ਏ ਦੋਇ ਨੈਣਾ ਮਤ ਛੁਹੋ, ਪਿਰ ਦੇਖਨ ਕੀ ਆਸ। ਏ ਦੋਇ ਨੈਣਾ ਮਤ ਛੁਹੋ, ਪਿਰ ਦੇਖਨ ਕੀ ਆਸ।
ਏ ਦੋਇ ਨੈਣਾ ਮਤ ਛੁਹੋ, ਪਿਰ ਦੇਖਨ ਕੀ ਆਸ। ਏ ਦੋਇ ਨੈਣਾ ਮਤ ਛੁਹੋ, ਪਿਰ ਦੇਖਨ ਕੀ ਆਸ।
ਏ ਦੋਇ ਨੈਣਾ ਮਤ ਛੁਹੋ, ਪਿਰ ਦੇਖਨ ਕੀ ਆਸ। ਏ ਦੋਇ ਨੈਣਾ ਮਤ ਛੁਹੋ, ਪਿਰ ਦੇਖਨ ਕੀ ਆਸ।
ਏ ਦੋਇ ਨੈਣਾ ਮਤ ਛੁਹੋ, ਪਿਰ ਦੇਖਨ ਕੀ ਆਸ। ਏ ਦੋਇ ਨੈਣਾ ਮਤ ਛੁਹੋ, ਪਿਰ ਦੇਖਨ ਕੀ ਆਸ।
ਪਿਰ ਦੇਖਨ ਕੀ ਆਸ, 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 ਪਿਰ ਦੇਖਨ ਕੀ ਆਸ।
ਏ ਦੋਇ ਨੈਣਾ ਮਤ ਛੁਹੋ, ਪਿਰ ਦੇਖਨ ਕੀ ਆਸ। ਏ ਦੋਇ ਨੈਣਾ ਮਤ ਛੁਹੋ, ਪਿਰ ਦੇਖਨ ਕੀ ਆਸ।
ਇਹ ਦੋਇ ਨੈਣਾ ਮਤ ਛੁਹੋ, ਫਿਰ ਦੇਖਣ ਕੀ ਆਸ। ਇਹ ਦੋਇ ਨੈਣਾ ਮਤ ਛੁਹੋ, ਫਿਰ ਦੇਖਣ ਕੀ ਆਸ।
ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਇੱਕ ਵਾਰੀ ਸਭ ਰਸਨਾ ਪਵਿੱਤਰ ਕਰੋ, ਸਭ ਗੱਜ ਕੇ ਆਖੋ ਧੰਨ ਸ੍ਰੀ ਸਤਿਗੁਰੂ ਰਾਮ ਸਿੰਘ ਜੀ। ਸਾਧ ਸੰਗਤ ਜੀ, ਆਪ ਜੀ ਨੇ ਬਾਬਾ ਫਰੀਦ ਜੀ ਦਾ ਇਹ ਸ਼ਲੋਕ ਸਰਵਣ ਕੀਤਾ ਹੈ ਕਿ ਇਹ ਦੋਇ ਨੈਣਾ ਮਤ ਛੂਹੋ ਪਿਰ ਦੇਖਣ ਕੀ ਆਸ, ਕਾਗਾ ਕਰੰਗ ਟੰਡੋਲਿਆ ਸਗਲਾ ਖਾਇਆ ਮਾਸ। ਬਾਬਾ ਜੀ ਕਹਿੰਦੇ ਨੇ ਕਿ ਮੇਰੇ ਇਹ ਦੋ ਨੈਣ ਆਪਣੇ ਪ੍ਰਭੂ ਪਿਆਰੇ ਨੂੰ ਮਿਲਣਾ ਲੋਚਦੇ ਨੇ। ਕਾਵਾਂ ਨੇ ਸਾਰਾ ਪਿੰਜਰ ਵੀ ਫੋਲ ਲਿਆ ਹੈ, ਸਾਰਾ ਮਾਸ ਵੀ ਖਾ ਲਿਆ ਹੈ, ਪਰ ਰੱਬ ਕਰਕੇ ਹੁਣ ਕੋਈ ਵੀ ਵਿਕਾਰ ਮੇਰੇ ਇਹਨਾਂ ਦੋ ਨੈਣਾਂ ਨੂੰ ਨਾ ਛੋਵੇ, ਤਾਂ ਜੋ ਕੋਈ ਮੈਨੂੰ ਆਪਣੇ ਪਿਆਰੇ ਦਾ ਦਰਸ਼ਨ ਕਰਨ ਤੋਂ ਰੋਕੇ ਨਾ। ਜਿਸ ਤਰ੍ਹਾਂ ਕਿ ਪੰਜਮ ਪਾਤਸ਼ਾਹ ਸਤਿਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਨੇ ਕਿ ਵਿਛੋੜਾ ਸੁਣੇ ਦੁੱਖ ਵਿਨ ਡਿਠੇ ਮਰਿਓਦ, ਬਾਝ ਪਿਆਰੇ ਆਪਣੇ ਬਿਰਹੀ ਨਾ ਤਿਰੋਧ। ਭਾਵ ਕਿ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਸੱਚਾ ਪ੍ਰੇਮੀ ਤੇ ਹੈ ਹੀ ਉਹ ਹੈ ਜਿਸ ਨੂੰ ਇਹ ਜਾਣ ਕੇ ਦੁੱਖ ਪ੍ਰਤੀਤ ਹੋਵੇ ਕਿ ਉਸਨੇ ਆਪਣੇ ਮਾਹੀ ਤੋਂ ਵਿਛੜ ਜਾਣਾ ਹੈ, ਫਿਰ ਉਹ ਆਪਣੇ ਮਾਹੀ ਬਿਨਾਂ ਇੱਕ ਪਲ ਵੀ ਸੁੱਖ ਦਾ ਨਹੀਂ ਵੇਖਦਾ। ਸਤਸੰਗੀ ਜਨੋ, ਮਲੇਰਕੋਟਲੇ ਦੇ ਸ਼ਹੀਦੀ ਸਾਕੇ ਤੋਂ ਬਾਅਦ 17-18 ਜਨਵਰੀ ਦੀ ਰਾਤ ਨੂੰ ਸ੍ਰੀ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਕਾਲੀ ਕੰਬਲੀ ਦੀ ਬੁੱਕਲ ਲੈ ਕੇ ਗੱਡੇ ਉੱਤੇ ਬੈਠ ਕੇ ਜਦੋਂ ਪਰਦੇਸ ਜਾਂਦੇ ਨੇ, ਤਾਂ ਉਸ ਵੇਲੇ ਦੇ ਹਾਲਾਤ ਉਹੀ ਜਾਣ ਸਕਦੇ ਨੇ ਜਿਨ੍ਹਾਂ ਨੂੰ ਕਦੇ ਆਪਣੇ ਮਾਹੀ ਤੋਂ ਵਿਛੜਨਾ ਪਿਆ ਹੋਵੇ। ਕਿਉਂਕਿ ਕਿਹਾ ਜਾਂਦਾ ਹੈ ਕਿ ਉਸ ਰਾਤ ਨੂੰ ਕੁੱਕੀਆਂ ਦੀਆਂ ਕੁੱਕਾਂ ਨੂੰ ਸੁਣ ਸੁਣ ਕੇ ਪੱਤਾ ਪੱਤਾ ਵੀ ਰੋ ਪਿਆ ਸੀ। ਸੰਗਤ ਹਾਲੋਂ ਬੇਹਾਲ ਹੋ ਗਈ ਸੀ, ਤਾਂ ਸੂਬਾ ਸਾਹਿਬ ਸਿੰਘ ਜੀ ਨੇ ਰੋਂਦਿਆਂ ਰੋਂਦਿਆਂ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨੂੰ ਬੇਨਤੀ ਕੀਤੀ ਸੀ ਕਿ ਸੱਚੇ ਪਾਤਸ਼ਾਹ ਜੀ, ਅਸੀਂ ਤੇ ਸਾਰੀ ਉਮਰ ਸਨ ਕੇਸ਼ੀ ਇਸ਼ਨਾਨ ਕਰ ਕਰਕੇ ਆਪਣੇ ਸਿਰ ਦੇ ਵਾਲ ਹੀ ਝਾੜ ਬੈਠੇ ਹਾਂ, ਤੇ ਆਖਰੀ ਸਮੇਂ ਤੁਸੀਂ ਸਾਡੇ ਨਾਲ ਇਸ ਤਰ੍ਹਾਂ ਕਰਨਾ ਸੀ। ਉੱਚੀ ਉੱਚੀ ਕਿਰਨੇ ਪਾਉਂਦੇ ਆ, ਤਾਹਾਂ ਮਾਰਦੇ ਆ, ਤੇ ਆਪਣੇ ਪ੍ਰੀਤਮ ਪਿਆਰੇ ਅੱਗੇ ਕੀ ਤਰਲੇ ਪਾਉਂਦੇ ਨੇ। ਕਾਲੀ ਕੰਬਲੀ ਲੈ ਕੇ ਪ੍ਰੀਤਮ ਬੈਠ ਗਏ ਨੇ ਗੱਡੇ ਤੇ, ਕਾਲੀ ਕੰਬਲੀ ਲੈ ਕੇ ਪ੍ਰੀਤਮ ਬੈਠ ਗਏ ਨੇ ਗੱਡੇ ਤੇ।
ਕਾਲੀ ਕੰਬਲੀ ਲੈ ਕੇ ਪ੍ਰੀਤਮ ਬੈਠ ਗਏ ਨੇ ਗੱਡੇ ਤੇ। ਕਾਲੀ ਕੰਬਲੀ ਲੈ ਕੇ ਪ੍ਰੀਤਮ ਬੈਠ ਗਏ ਨੇ ਗੱਡੇ ਤੇ।
ਇਹ ਜਾਣ ਲਈ ਜਦੋਂ ਹੋਏ ਨੇ ਤਿਆਰ ਜੀ, ਹੋਏ ਨੇ ਤਿਆਰ ਜੀ।
ਰੋਂਦੀ ਕੁਰਲਾਉਂਦੀ ਸੰਗਤ ਪੁੱਛਦੀ ਏ ਹੜਵਾ, ਰੋਂਦੀ ਕੁਰਲਾਉਂਦੀ ਸੰਗਤ ਪੁੱਛਦੀ ਏ ਹੜਵਾ, ਰੋਂਦੀ
ਰੋਂਦੀ ਕੁਰਲਾਉਂਦੀ ਸੰਗਤ ਪੁੱਛਦੀ ਏ ਹੜਵਾ, ਰੋਂਦੀ ਕੁਰਲਾਉਂਦੀ ਸੰਗਤ ਪੁੱਛਦੀ ਏ ਹੜਵਾ।
ਐਡੀ ਛੇਤੀ ਮਾਹੀ ਸਾਨੂੰ ਚੱਲੇ ਓ ਵਿਸਾਰ ਜੀ, ਚੱਲੇ ਓ ਵਿਸਾਰ ਜੀ। ਇਸ ਤਰ੍ਹਾਂ ਸੰਗਤ ਦੀਆਂ ਤਾਹਾਂ ਨੂੰ ਸੁਣ ਸੁਣ ਕੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਨੇ ਸੰਗਤ ਨੂੰ ਧੀਰਜ ਦਿੰਦਿਆਂ ਬਚਨ ਕੀਤਾ ਕਿ ਸਾਧ ਸੰਗਤ ਜੀ, ਅਸੀਂ ਪਰਸੋਂ ਆਵਾਂਗੇ ਤੇ ਸਾਡੇ ਜਾਣ ਮਗਰੋਂ ਨਾਮ ਜਪਣਾ ਤੇ ਬਾਣੀ ਪੜ੍ਹਨੀ ਹੈ। ਹੁਕਮ ਕਰ ਸੱਚੇ ਪਾਤਸ਼ਾਹ ਜੀ ਪਰਦੇਸ ਨੂੰ ਚਲੇ ਗਏ। ਸਤਿਗੁਰਾਂ ਦੇ ਪਰਦੇਸ ਜਾਣ ਤੋਂ ਬਾਅਦ ਬਾਬਾ ਟਹਿਲ ਸਿੰਘ ਜੀ, ਜਿਨ੍ਹਾਂ ਨੇ ਆਪਣੇ ਘਰ ਵਿੱਚ ਜਾ ਕੇ ਉਸੇ ਦਿਨ ਤੋਂ ਪਾਠ ਰਖਵਾ ਲਿਆ ਕਿ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਦਾ ਇਹ ਹੁਕਮ ਹੈ ਕਿ ਅਸੀਂ ਪਰਸੋਂ ਆਵਾਂਗੇ ਤੇ ਸਾਡੇ ਜਾਣ ਮਗਰੋਂ ਨਾਮ ਜਪਣਾ ਤੇ ਬਾਣੀ ਪੜ੍ਹਨੀ ਹੈ। ਸਾਰੀ ਸਾਧ ਸੰਗਤ ਨੂੰ ਸੁਨੇਹਾ ਦਿੱਤਾ ਗਿਆ, ਘਰ ਵਿੱਚ ਪਾਠ ਰਖਵਾਇਆ ਗਿਆ ਤੇ ਬਾਬਾ ਟਹਿਲ ਸਿੰਘ ਜੀ ਪਾਠ ਕਰਦਿਆਂ ਕਰਦਿਆਂ ਵੈਰਾਗੀ ਹੋ ਗਏ। ਸਾਰੀ ਸਾਧ ਸੰਗਤ ਕੋਲ ਬੈਠੀ ਸੀ ਤੇ ਬਾਬਾ ਜੀ ਸਾਧ ਸੰਗਤ ਵਿੱਚ ਖੜ ਕੇ ਉੱਚੀ ਉੱਚੀ ਤਾਹਾਂ ਮਾਰਨੀਆਂ ਸ਼ੁਰੂ ਕਰਨ ਲੱਗੇ ਤੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨੂੰ ਯਾਦ ਕਰਦਿਆਂ ਕਰਦਿਆਂ ਫਿਰ ਇਉਂ ਬੇਨਤੀ ਕਰਨ ਲੱਗੇ। ਦੀਦਾਰ ਚਾਹੀਦਾ ਤੇਰੇ ਦਰਸ ਦੇ ਪਿਆਰੇ ਨੂੰ, ਦੀਦਾਰ ਚਾਹੀਦਾ ਤੇਰੇ ਦਰਸ ਦੇ ਪਿਆਰੇ ਨੂੰ,
ਦੀਦਾਰ ਚਾਹੀਦਾ ਤੇਰੇ ਦਰਸ ਦੇ ਪਿਆਰੇ ਨੂੰ, ਦੀਦਾਰ ਚਾਹੀਦਾ ਤੇਰੇ ਦਰਸ ਦੇ ਪਿਆਰੇ ਨੂੰ,
ਦੀਦਾਰ ਚਾਹੀਦਾ ਤੇਰੇ ਦਰਸ ਦੇ ਪਿਆਰੇ ਨੂੰ, ਦੀਦਾਰ ਚਾਹੀਦਾ ਤੇਰੇ ਦਰਸ ਦੇ ਪਿਆਰੇ ਨੂੰ,
ਦੀਦਾਰ ਚਾਹੀਦਾ ਤੇਰੇ ਦਰਸ ਦੇ ਪਿਆਰੇ ਨੂੰ, ਦੀਦਾਰ ਚਾਹੀਦਾ ਤੇਰੇ ਦਰਸ ਦੇ ਪਿਆਰੇ ਨੂੰ,
ਦਰਸ ਦੇ ਪਿਆਰੇ ਨੂੰ ਦੀਦਾਰ ਚਾਹੀਦਾ, ਦਰਸ ਦੇ ਪਿਆਰੇ ਨੂੰ ਦੀਦਾਰ ਚਾਹੀਦਾ,
ਦਰਸ ਦੇ ਨੂੰ ਦੀਦਾਰ ਚਾਹੀਦਾ, ਦਰਸ ਦੇ ਪਿਆਰੇ ਨੂੰ ਦੀਦਾਰ ਚਾਹੀਦਾ।
ਦੀਦਾਰ ਚਾਹੀਦਾ ਤੇਰੇ ਦਰਸ ਦੇ ਪਿਆਰੇ ਨੂੰ, ਦੀਦਾਰ ਚਾਹੀਦਾ ਤੇਰੇ ਦਰਸ ਦੇ ਪਿਆਰੇ ਨੂੰ, ਦੀਦਾਰ ਚਾਹੀਦਾ ਤੇਰੇ ਦਰਸ ਦੇ ਪਿਆਰੇ ਨੂੰ, ਦੀਦਾਰ
ਚਾਹੀਦਾ ਤੇਰੇ ਦਰਸ ਦੇ ਪਿਆਰੇ ਨੂੰ।
ਕਿਸੇ ਕਵੀ ਨੇ ਬੜਾ ਸੁੰਦਰ ਲਿਖਿਆ ਹੈ, ਉਹ ਲਿਖਦਾ ਹੈ ਕਿ ਦੁੱਖ ਕਦਰ ਵਿਛੋੜੇ ਦੀ ਉਹ ਜਾਣੇ ਜਿਹੜਾ ਵਿਛੜਿਆ ਹੋਵੇ ਯਾਰ ਪਾਸੋਂ, ਤੇ ਤੰਦਰੁਸਤੀ ਨੂੰ ਖਬਰ ਕੀ ਦੁੱਖ ਦੀ ਏ, ਦੁੱਖ ਪੁੱਛੋ ਜਾ ਬਿਮਾਰ ਪਾਸੋਂ। ਮਦਰ ਕੋਲੋਂ ਪੁੱਛ ਲਓ ਹੱਟ ਗਿਣ ਗਿਣ ਕੇ, ਸੁੱਕਾ ਜਿਸਮ ਵਿਛੋੜੇ ਦੀ ਮਾਰ ਪਾਸੋਂ, ਤੇ ਕਮਲੇ ਬੋਰੇ ਹੋ ਜਾਣ ਦਾ ਸਾਧ ਸੰਗਤੇ ਜੀ, ਪਿਆਰਾ ਵਿਛੜਦਾ ਜਿਨ੍ਹਾਂ ਦਾ ਕੰਤ ਨਾਰ ਪਾਸੋਂ। ਇਸ ਤਰ੍ਹਾਂ gurbani ਦਾ ਪਾਠ ਕਰਦਿਆਂ ਕਰਦਿਆਂ ਜਦੋਂ ਮਨ ਵੈਰਾਗੀ ਹੋਇਆ ਤੇ ਬਾਬਾ ਜੀ ਦੇ ਮਨ ਵਿੱਚ ਖਿਆਲ ਆਇਆ ਕਿ ਮਨਾ, ਤੇਰੇ ਇਸ ਪਾਠ ਦੀ ਆਵਾਜ਼ ਤਾਂ ਘਰ ਦੇ ਬੂਹੇ ਤੱਕ ਨਹੀਂ ਪਹੁੰਚਦੀ, ਉਹ ਫਿਰ ਜਿਹੜਾ ਸਮੁੰਦਰਾਂ ਦੇ ਪਾਰ ਸਮਾਧੀ ਲਾਈ ਬੈਠਾ ਏ ਉਹਨੂੰ ਕਿੱਦਾਂ ਪਹੁੰਚਦੀ ਹੋਊਗੀ। ਜਦੋਂ ਮਨ ਵਿੱਚ ਏਦਾਂ ਦਾ ਖਿਆਲ ਆਇਆ ਤੇ ਬਾਬਾ ਜੀ ਕੀ ਵੇਂਦੇ ਨੇ ਕਿ ਬਾਹਰ ਥੋੜਾ ਜਿਹਾ ਖੜਕਾ ਹੋਇਆ। ਜਦੋਂ ਆਪਣੇ ਨੇਤਰ ਉਤਾਂਹ ਕੀਤੇ ਤੇ ਕੀ ਤੱਕਿਆ ਕਿ ਬਾਹਰ ਦਰਵਾਜ਼ੇ ਤੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਖੜੇ ਨੇ ਤੇ ਦਰਸ਼ਨ ਕਰਕੇ ਗਦਗਦ ਹੋ ਗਏ, ਉੱਚੀ ਉੱਚੀ ਕਿਰਨੇ ਪਾਉਣ ਲੱਗੇ ਤੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਚਰਨਾਂ ਦੇ ਢਹਿ ਕੇ ਇਉਂ ਬੇਨਤੀ ਕਰਨ ਲੱਗੇ। ਦੁੱਖ ਜਿੰਦੜੀ ਨੂੰ ਲੱਗ ਜਾਣ ਸਾਰੇ, ਵਿਛੋੜੇ ਵਾਲਾ ਦੁੱਖ ਨਾ ਲੱਗੇ। ਦੁੱਖ ਜਿੰਦੜੀ ਨੂੰ ਲੱਗ ਜਾਣ ਸਾਰੇ, ਵਿਛੋੜੇ ਵਾਲਾ ਦੁੱਖ ਨਾ ਲੱਗੇ।
ਜਿੰਦੜੀ ਨੂੰ ਲੱਗ ਜਾਣ ਸਾਰੇ, ਵਿਛੋੜੇ ਵਾਲਾ ਦੁੱਖ ਨਾ ਲੱਗੇ। ਦੁੱਖ ਜਿੰਦੜੀ ਨੂੰ ਲੱਗ ਜਾਣ ਸਾਰੇ, ਵਿਛੋੜੇ ਵਾਲਾ ਦੁੱਖ ਨਾ ਲੱਗੇ।
ਦੁੱਖ ਜਿੰਦੜੀ ਨੂੰ ਲੱਗ ਜਾਣ ਸਾਰੇ, ਵਿਛੋੜੇ ਵਾਲਾ ਦੁੱਖ ਨਾ ਲੱਗੇ। ਦੁੱਖ ਜਿੰਦੜੀ ਨੂੰ ਲੱਗ ਜਾਣ ਸਾਰੇ, ਵਿਛੋੜੇ ਵਾਲਾ ਦੁੱਖ ਨਾ ਲੱਗੇ।
ਜਿੰਦੜੀ ਨੂੰ ਲੱਗ ਜਾਣ ਸਾਰੇ, ਵਿਛੋੜੇ ਵਾਲਾ ਦੁੱਖ ਨਾ ਲੱਗੇ। ਦੁੱਖ ਜਿੰਦੜੀ ਨੂੰ ਲੱਗ ਜਾਣ ਸਾਰੇ, ਵਿਛੋੜੇ ਵਾਲਾ ਦੁੱਖ ਨਾ ਲੱਗੇ।
ਵਿਛੋੜੇ ਵਾਲਾ ਦੁੱਖ ਨਾ ਲੱਗੇ, ਵਿਛੋੜੇ ਵਾਲਾ ਦੁੱਖ ਨਾ ਲੱਗੇ।
ਵਿਛੋੜੇ ਵਾਲਾ ਦੁੱਖ ਨਾ ਲੱਗੇ, ਵਿਛੋੜੇ ਵਾਲਾ ਦੁੱਖ ਨਾ ਲੱਗੇ।
ਵਿਛੋੜੇ ਵਾਲਾ ਦੁੱਖ ਨਾ ਲੱਗੇ, ਵਿਛੋੜੇ ਵਾਲਾ ਦੁੱਖ ਨਾ ਲੱਗੇ।
ਵਿਛੋੜੇ ਵਾਲਾ ਦੁੱਖ ਨਾ ਲੱਗੇ, ਵਿਛੋੜੇ ਵਾਲਾ ਦੁੱਖ ਨਾ ਲੱਗੇ।
ਇਹ ਦੁੱਖ ਜਿੰਦੜੀ ਨੂੰ ਲੱਗ ਜਾਣ ਸਾਰੇ, ਵਿਛੋੜੇ ਵਾਲਾ ਦੁੱਖ ਨਾ ਲੱਗੇ। ਦੁੱਖ ਜਿੰਦੜੀ ਨੂੰ ਲੱਗ ਜਾਣ ਸਾਰੇ, ਵਿਛੋੜੇ ਵਾਲਾ ਦੁੱਖ ਨਾ ਲੱਗੇ। ਦੁੱਖ
ਜਿੰਦੜੀ ਨੂੰ ਲੱਗ ਜਾਣ ਸਾਰੇ, ਵਿਛੋੜੇ ਵਾਲਾ ਦੁੱਖ ਨਾ ਲੱਗੇ। ਦੁੱਖ ਜਿੰਦੜੀ ਨੂੰ ਲੱਗ ਜਾਣ ਸਾਰੇ, ਵਿਛੋੜੇ ਵਾਲਾ ਦੁੱਖ ਨਾ ਲੱਗੇ।
ਤੇ ਇਸ ਤਰ੍ਹਾਂ ਕਿਰਨੇ ਪਾਉਂਦੇ ਪਾਉਂਦੇ ਫਿਰ ਬਾਹਰ ਨੂੰ ਨੱਸ ਗਏ। ਆਪਣੇ ਆਪ ਦੀ ਕੋਈ ਸੁੱਧ ਬੁੱਧ ਨਹੀਂ ਸੀ। ਲੱਤਾਂ ਗੋਡਿਆਂ ਵਿੱਚ ਲਹੂ ਵਗਣ ਲੱਗਾ ਤੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਮਿਹਣੇ ਮਾਰਨ ਲੱਗੇ ਕਿ ਸੱਚੇ ਪਾਤਸ਼ਾਹ ਜੀ, ਤੁਸੀਂ ਤੇ ਸਾਨੂੰ ਆਖਿਆ ਸੀ ਮੈਂ ਪਰਸੋਂ ਆਉਂਗਾ, ਪਰ ਤੁਹਾਡੀ ਅਜੇ ਪਰਸੋਂ ਹੀ ਨਹੀਂ ਆਈ। ਉੱਚੀ ਉੱਚੀ ਤਾਹਾਂ ਮਾਰਦੇ ਆ, ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨੂੰ ਮਿਹਣੇ ਮਾਰਦੇ ਆ ਤੇ ਮਿਹਣੇ ਮਾਰਦਿਆਂ ਕੀ ਕਹਿੰਦੇ ਨੇ? ਕਿੱਥੇ ਤੁਰ ਗਿਆ ਏ ਦੁਨੀਆ ਦੇ ਵਾਲੀਆ ਵੇ, ਕਿੱਥੇ ਤੁਰ ਗਿਆ ਏ ਦੁਨੀਆ ਦੇ ਵਾਲੀਆ ਵੇ, ਤੇਰੇ ਬਾਝੋਂ ਹਾਲ ਬੇਹਾਲ ਹੋਏ, ਤੇ ਖੁੱਲ ਕੇ ਵਾਲ ਗਲੇ ਵਿੱਚ ਪੈ ਗਏ ਵੇ, ਤੇ ਰੋ ਰੋ ਮੰਦੇ ਹਾਲ ਹੋਏ। ਤੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨੂੰ ਕੀ ਕਹਿੰਦੇ ਨੇ? ਪਹਿਲਾਂ ਪ੍ਰੇਮ ਦੀਆਂ ਫਾਹੀਆਂ ਕਾਤੋਂ ਪਾਈਆਂ, ਜੇ ਸਾਰ ਨਹੀਂ ਸੀ ਲੈਣੀ ਪ੍ਰੀਤਮਾ। ਪਹਿਲਾਂ ਪ੍ਰੇਮ ਦੀਆਂ ਫਾਹੀਆਂ ਕਾਤੋਂ ਪਾਈਆਂ, ਜੇ ਸਾਰ ਨਹੀਂ ਸੀ ਲੈਣੀ ਪ੍ਰੀਤਮਾ। ਪਹਿਲਾਂ
ਪ੍ਰੇਮ ਦੀਆਂ ਪਾਈਆਂ ਕਾਹਤੋਂ ਪਾਈਆਂ, ਜੇ ਸਾਰ ਨਹੀਂ ਸੀ ਲੈਣੀ ਪ੍ਰੀਤਮਾ। ਪਹਿਲੋਂ ਪ੍ਰੇਮ ਦੀਆਂ ਪਾਈਆਂ ਕਾਹਤੋਂ ਪਾਈਆਂ, ਜੇ ਸਾਰ ਨਹੀਂ ਸੀ ਲੈਣੀ ਪ੍ਰੀਤਮਾ। ਪਹਿਲੋਂ ਪ੍ਰੇਮ ਦੀਆਂ ਪਾਈਆਂ ਕਾਹਤੋਂ ਪਾਈਆਂ, ਜੇ ਸਾਰ ਨਹੀਂ ਸੀ ਲੈਣੀ ਪ੍ਰੀਤਮਾ।
ਹੋ ਪਹਿਲੋਂ ਪ੍ਰੇਮ ਦੀਆਂ ਫਾਹੀਆਂ ਕਾਤੋਂ ਪਾਈਆਂ, ਜੇ ਸਾਰ ਨਹੀਂ ਸੀ ਲੈਣੀ ਪ੍ਰੀਤਮਾ। ਪਹਿਲੋਂ ਪ੍ਰੇਮ ਦੀਆਂ ਫਾਹੀਆਂ ਕਾਤੋਂ ਪਾਈਆਂ, ਜੇ ਸਾਰ ਨਹੀਂ ਸੀ ਲੈਣੀ ਪ੍ਰੀਤਮਾ। ਪਹਿਲੋਂ
ਪ੍ਰੇਮ ਦੀਆਂ ਪਾਈਆਂ ਕਾਹਤੋਂ ਪਾਈਆਂ, ਜੇ ਸਾਰ ਨਹੀਂ ਸੀ ਲੈਣੀ ਪ੍ਰੀਤਮਾ। ਪਹਿਲੋਂ ਪ੍ਰੇਮ ਦੀਆਂ ਪਾਈਆਂ ਕਾਹਤੋਂ ਪਾਈਆਂ, ਜੇ ਨੀ ਸੀ ਲੈਣੀ ਪ੍ਰੀਤਮਾ।
ਜੇ ਸਾਰ ਨੀ ਸੀ ਲੈਣੀ ਪ੍ਰੀਤਮਾ, ਜੇ ਸਾਰ ਨੀ ਸੀ ਲੈਣੀ ਪ੍ਰੀਤਮਾ,
ਸਾਰ ਨੀ ਸੀ ਲੈਣੀ ਪ੍ਰੀਤਮਾ, ਜੇ ਸਾਰ ਨੀ ਸੀ ਲੈਣੀ ਪ੍ਰੀਤਮਾ।
ਜੇ ਸਾਰ ਨੀ ਸੀ ਲੈਣੀ ਪ੍ਰੀਤਮਾ, ਜੇ ਸਾਰ ਨੀ ਸੀ ਲੈਣੀ ਪ੍ਰੀਤਮਾ।
ਜੇ ਸਾਰ ਨੀ ਸੀ ਲੈਣੀ ਪ੍ਰੀਤਮਾ, ਜੇ ਸਾਰ ਨੀ ਸੀ ਲੈਣੀ ਪ੍ਰੀਤਮਾ।
ਪਹਿਲੋਂ ਪ੍ਰੇਮ ਦੀਆਂ ਪਾਈਆਂ ਕਾਤੋਂ ਪਾਈਆਂ, ਜੇ ਸਾਰ ਨੀ ਸੀ ਲੈਣੀ ਪ੍ਰੀਤਮਾ। ਪਹਿਲੋਂ ਪ੍ਰੇਮ ਦੀਆਂ ਪਾਈਆਂ ਕਾਤੋਂ ਪਾਈਆਂ, ਜੇ ਸਾਰ ਨੀ ਸੀ ਲੈਣੀ ਪ੍ਰੀਤਮਾ। ਪਹਿਲੋਂ
ਪ੍ਰੇਮ ਦੀਆਂ ਪਾਈਆਂ ਕਾਹਤੋਂ ਪਾਈਆਂ, ਜੇ ਸਾਰ ਨੀ ਸੀ ਲੈਣੀ ਪ੍ਰੀਤਮਾ। ਪਹਿਲੋਂ ਪ੍ਰੇਮ ਦੀਆਂ ਪਾਈਆਂ ਕਾਹਤੋਂ ਪਾਈਆਂ, ਜੇ ਸਾਰ ਨੀ ਸੀ ਲੈਣੀ ਪ੍ਰੀਤਮਾ।
ਤੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨੂੰ ਕੀ ਕਹਿੰਦੇ ਨੇ ਕਿ ਸੱਚੇ ਪਾਤਸ਼ਾਹ ਜੀ, ਜਿਸ ਨੂੰ ਸੱਪ ਲੜ ਜਾਏ ਨਾ, ਇਲਾਜ ਉਹਦਾ ਵੀ ਹੁੰਦਾ ਏ, ਪਰ ਜਿਸ ਨੂੰ ਤੇਰੇ ਨਾਮ ਦੇ ਵਿਛੋੜੇ ਦਾ ਸੱਪ ਲੜ ਜਾਏ ਨਾ ਸੱਚੇ ਪਾਤਸ਼ਾਹ ਜੀ, ਉਹਦਾ ਕੋਈ ਇਲਾਜ ਨਹੀਂ। ਇਸ ਤਰ੍ਹਾਂ ਕਰਦਿਆਂ ਕਰਦਿਆਂ ਸਾਰਾ ਦਿਨ ਹੀ ਲੰਘ ਗਿਆ। ਜਦੋਂ ਘਰ ਜਾਣ ਲੱਗੇ ਤੇ ਫਿਰ ਰਾਹ ਵਿੱਚ ਜਿਹੜਾ ਵੀ ਮਿਲਦਾ ਉਹਨੂੰ ਹੀ ਕਹਿੰਦੇ ਕਿ ਭਾਈ ਅੱਜ ਇੱਥੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਆਏ ਸਨ, ਤੁਸੀਂ ਕਿਤੇ ਉਹਨੂੰ ਵੇਖਿਆ ਹੈ? ਜੇ ਤੁਸੀਂ ਕਿਤੇ ਉਹਨੂੰ ਵੇਖਿਆ ਤੇ ਮੈਨੂੰ ਦੱਸ ਦਿਓ। ਇਸ ਤਰ੍ਹਾਂ ਰਾਹ ਵਿੱਚ ਜਿਹੜਾ ਹੀ ਮਿਲਦਾ ਉਹਨੂੰ ਹੀ ਪੁੱਛੀ ਜਾਣ। ਤੇ ਕੀ ਪੁੱਛਦੇ ਨੇ? ਹਾਂ, ਜਣੇ ਖਣੇ ਨੂੰ ਮਾਰਦਾ ਈ ਵਾਜਾਂ, ਉਹ ਕਿੰਨੇ ਮੇਰਾ ਮਾਹੀ ਵੇਖਿਆ। ਜਣੇ ਖਣੇ ਨੂੰ ਮਾਰਦਾ ਈ ਵਾਜਾਂ, ਕਿੰਨੇ ਮੇਰਾ ਮਾਹੀ ਵੇਖਿਆ। ਜਣੇ
ਖਣੇ ਨੂੰ ਮਾਰਦਾ ਈ ਵਾਜਾਂ, ਕਿੰਨੇ ਮੇਰਾ ਮਾਹੀ ਵੇਖਿਆ। ਜਣੇ ਖਣੇ ਨੂੰ ਮਾਰਦਾ ਈ ਵਾਜਾਂ, ਕਿੰਨੇ ਮੇਰਾ ਮਾਹੀ ਵੇਖਿਆ।
ਓ ਕਿੰਨੇ ਮੇਰਾ ਮਾਹੀ ਵੇਖਿਆ, ਕਿੰਨੇ ਮੇਰਾ ਮਾਹੀ ਵੇਖਿਆ।
ਕਿੰਨੇ ਮੇਰਾ ਮਾਹੀ ਵੇਖਿਆ, ਓ ਕਿੰਨੇ ਮੇਰਾ ਮਾਹੀ ਵੇਖਿਆ।
ਕਿੰਨੇ ਮੇਰਾ ਮਾਹੀ ਵੇਖਿਆ, ਕਿੰਨੇ ਮੇਰਾ ਮਾਹੀ ਵੇਖਿਆ।
ਕਿੰਨੇ ਮੇਰਾ ਮਾਹੀ ਵੇਖਿਆ, ਓ ਕਿੰਨੇ ਮੇਰਾ ਮਾਹੀ ਵੇਖਿਆ।
ਜਣੇ ਖਣੇ ਨੂੰ ਮਾਰਦਾ ਈ ਵਾਜਾਂ, ਕਿੰਨੇ ਮੇਰਾ ਮਾਹੀ ਵੇਖਿਆ। ਜਣੇ ਖਣੇ ਨੂੰ ਮਾਰਦਾ ਈ ਵਾਜਾਂ, ਕਿੰਨੇ ਮੇਰਾ ਮਾਹੀ ਵੇਖਿਆ।
ਜਣੇ ਖਣੇ ਨੂੰ ਮਾਰਦਾ ਈ ਵਾਜਾਂ, ਕਿੰਨੇ ਮੇਰਾ ਮਾਹੀ ਵੇਖਿਆ। ਜਣੇ ਖਣੇ ਨੂੰ ਮਾਰਦਾ ਈ ਵਾਜਾਂ, ਕਿੰਨੇ ਮੇਰਾ ਮਾਹੀ ਵੇਖਿਆ।
ਸੋ ਸਾਧ ਸੰਗਤ ਜੀ, ਇਹ ਸਨ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦੀ ਵਿਜੋਗੀ। ਸੋ ਇੰਨੀਆਂ ਕੁ ਬੇਨਤੀਆਂ ਕਰਦੀ ਆਪ ਜੀ ਪਾਸੋਂ ਖਿਮਾ ਦੀ ਜਾਚਕ ਹਾਂ। ਸਤਿ ਸ੍ਰੀ ਅਕਾਲ।